ਸਤਿ ਸ਼੍ਰੀ ਅਕਾਲ ਜੀ, ਮੈਂ ਰੀਤ ਕੌਰ, ਤੁਸੀਂ ਦੇਖ ਰਹੇ ਹੋ PTA news channel. ਫਰੀਦਕੋਟ ਪੁਲਿਸ ਵੱਲੋਂ ਸਾਈਬਰ ਠੱਗੀ ਦਾ ਸ਼ਿਕਾਰ ਹੋਏ ਲੋਕਾਂ ਦੇ 44 ਲੱਖ ਰੁਪਏ ਦੇ ਕਰੀਬ ਪੈਸੇ ਕਰਵਾਏ ਗਏ ਵਾਪਿਸ। 160 ਦੇ ਕਰੀਬ ਗੁੰਮ ਹੋਏ ਮੋਬਾਈਲ ਫੋਨ ਵੀ ਟਰੇਸ ਕਰਕੇ ਅਸਲ ਮਾਲਕਾਂ ਦੇ ਕੀਤੇ ਗਏ ਹਵਾਲੇ। ਲੋਕਾਂ ਇਸ ਠੱਗੀ ਤੋਂ ਬਚਣ ਲਈ ਡੀਐਸਪੀ ਦਾ ਵੱਡਾ ਮੈਸੇਜ, ਆਓ ਸੁਣਦੇ ਹਾਂ।
ਅੱਜ ਅਸੀਂ ਤੁਹਾਨੂੰ ਥਾਣਾ ਸਾਈਬਰ ਕ੍ਰਾਈਮ ਜਿਹੜੇ ਹੈਗਾ ਆ, ਪੰਜਾਬ ਸਰਕਾਰ ਨੇ, ਸੈਂਟਰ ਸਰਕਾਰ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਨਵੇਂ ਪੁਲਿਸ ਸਟੇਸ਼ਨ ਬਣਾਏ ਆ। 1/7/24 ਤੋਂ ਜਿਹੜੇ ਇਹ ਹੈਗੇ ਆ ਵਰਕਿੰਗ ਦੇ ਵਿੱਚ ਹੈਗੇ ਆ। ਉਹਦੇ ਵਿੱਚ ਸਾਡੇ ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਜੀ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਇਹਨਾਂ 3, 3.5 ਮਹੀਨਿਆਂ ਦੇ ਵਿੱਚ ਜੋ ਵੀ ਕਾਰਵਾਈ ਕੀਤੀ ਆ, ਉਹਦੇ ਸੰਬੰਧ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਣ ਲਈ ਬੁਲਾਇਆ, ਤਾਂ ਕਿ ਲੋਕਾਂ ਵੀ ਕੁਝ ਅਵੇਅਰ ਹੋ ਸਕਣ। ਹਜੇ ਵੀ ਕੁਛ ਨਾ ਕੁਛ ਫਰਾਡ ਹੋ ਜਾਂਦੇ ਆ, ਕੁਛ ਭੋਲੇ ਲੋਕ ਜਿਹੜੇ ਨੂੰ ਫਰਾਡਸਟਰ ਜਿਹੜੇ ਆ ਫੋਨ ਕਰਦੇ ਆ ਤੇ ਉਹ ਠੱਗੀ ਦਾ ਸ਼ਿਕਾਰ ਹੋ ਜਾਂਦੇ ਆ। ਅਸੀਂ ਇਹਨਾਂ 3 ਮਹੀਨਿਆਂ ਦੇ ਵਿੱਚ ਜੋ ਲੋਕਾਂ ਨੇ ਠੱਗੀ ਜਿਨ੍ਹਾਂ ਦੇ ਨਾਲ ਹੋਈ ਆ, ਉਹਦੇ ਵਿੱਚ ਕਾਫੀ ਲੋਕਾਂ ਨੂੰ ਅਸੀਂ ਤਕਰੀਬਨ ਤਕਰੀਬਨ ਚਾਰ ਕੇਸਾਂ ਦੇ ਵਿੱਚ 15,27,000 ਰੁਪਇਆ ਜਿਹੜਾ ਠੱਗੀ ਦਾ ਸ਼ਿਕਾਰ ਹੋ ਗਏ ਸੀ, ਜਿਨ੍ਹਾਂ ਨੇ 1930 ਤੇ ਕੰਪਲੇਂਟ ਕੀਤੀ ਸੀ, ਉਹਨਾਂ ਦੀ ਅਮਾਉਂਟ ਜਿਹੜੀ ਫਰੀਜ਼ ਹੋ ਗਈ ਸੀ, ਉਹ ਕੋਰਟ ਦੇ ਆਰਡਰ ਦੇ ਨਾਲ ਵਾਪਸ ਕਰਾਤੀ, ਉਹਨਾਂ ਦੇ ਅਕਾਊਂਟ 'ਚ ਵਾਪਸ ਆ ਗਈ ਸੀ। ਇਸੇ ਤਰ੍ਹਾਂ ਹੀ 20 ਕੇਸ ਅਸੀਂ ਹੋਰ ਕੋਰਟ ਦੇ ਵਿੱਚ ਲਗਾਏ ਹੋਏ ਆ, ਜੋ ਕਿ ਸ਼ਾਇਦ ਜਨਵਰੀ ਤੱਕ ਡਿਸਾਈਡ ਹੋ ਜਾਣਗੇ। ਉਹਦੇ ਵਿੱਚ ਵੀ 46 ਲੱਖ ਦੀ ਅਮਾਉਂਟ ਜਿਹੜੀ ਹੈਗੀ ਆ, ਟੋਟਲ ਹੈਗੀ ਆ, ਜਿਹੜੀ ਲੋਕਾਂ ਦੀ ਫਰੀਜ਼ ਹੋਈ ਹੋਈ ਆ, ਉਹ ਅਸੀਂ ਉਹਨਾਂ ਨੂੰ ਵਾਪਸ ਕਰਵਾ ਦਾਂਗੇ। ਤੇ ਮੇਰੀ ਆਮ ਪਬਲਿਕ ਨੂੰ ਇਹੀ ਰਿਕੁਐਸਟ ਆ ਕਿ ਜੇਕਰ ਫਰਾਡ ਹੋ ਜਾਂਦਾ ਤੇ 1930 ਤੇ ਕੰਪਲੇਂਟ ਜ਼ਰੂਰ ਕਰੋ, ਤਾਂ ਕਿ ਜਿੰਨੀ ਕੁ ਅਮਾਉਂਟ ਤੁਹਾਡੀ ਫਰੀਜ਼ ਹੋ ਰਹੀ ਆ, ਉਹ ਤੁਹਾਨੂੰ ਵਾਪਸ ਜ਼ਰੂਰ ਦਿਲਾਈ ਜਾ ਸਕੇ। ਉਹ ਪ੍ਰੋਸੈਸ ਕੋਈ ਜ਼ਿਆਦਾ ਲੰਬਾ ਨਹੀਂ ਹੁੰਦਾ, ਮਹੀਨੇ ਦੇ ਵਿੱਚ ਜਾਂ 2 ਮਹੀਨੇ ਦੇ ਵਿੱਚ ਉਹ ਡਿਸਾਈਡ ਹੋ ਜਾਂਦਾ। ਤੇ ਇਹਦੇ ਨਾਲ ਨਾਲ ਕੁਛ ਇਹੋ ਜਿਹੇ ਵੀ ਹੈ ਸਾਡੇ ਕੋਲ ਕੇਸ, ਜਿਹੜੇ ਬਿਨਾਂ ਕੋਰਟ ਆਰਡਰਾਂ ਤੋਂ ਅਸੀਂ ਲੋਕਾਂ ਨੂੰ ਪੈਸੇ ਦਵਾਤੇ ਆ। ਉਹਦੇ ਵਿੱਚ ਕਈ ਵਾਰੀ ਨੋਨ ਬੰਦਾ ਹੈਗਾ, ਕਿਸੇ ਨੇ ਫੋਨ ਲੈ ਲਿਆ ਕਿਸੇ ਦਾ, ਉਹਦੇ ਤੇ ਗੂਗਲ ਆਈਡੀ ਚਲਾ ਕੇ 10 ਲੱਖ ਰੁਪਇਆ ਕਿਸੇ ਹੋਰ ਅਕਾਊਂਟ 'ਚ ਟਰਾਂਸਫਰ ਕਰਤਾ। ਤੇ ਜਾਂ ਇੱਕ ਲੜਕੀ ਸੀ, ਜਿਹੜੇ ਕੋਈ ਤਾਂਤਰਿਕ ਟਾਈਪ ਬੰਦੇ ਨੇ ਉਹਨੂੰ ਭੋਲੇ ਭਾਲੇ ਨੂੰ ਉਹਨੂੰ ਕਰਕੇ ਵੀ ਤੂੰ ਮੈਨੂੰ ਪੈਸੇ ਸੈਂਡ ਕਰ, ਮੈਂ ਤੇਰੇ ਲਵ ਮੈਰਿਜ ਕਰਾਉਣ ਦੇ ਵਿੱਚ ਫਾਇਦਾ ਕਰਾਊਂਗਾ। ਤੇ ਉਹ ਵਿਚਾਰੀ ਐਡੀ ਕੁ ਭੋਲੀ ਸੀ ਕਿ ਸਰਕਾਰੀ ਪੈਸੇ 2 ਲੱਖ ਰੁਪਇਆ ਉਹਨੂੰ ਸਰਕਾਰ ਦੇ ਪੈਸੇ ਦੇ ਤੇ, ਜਿਹੜੇ ਕਿ ਜਮ੍ਹਾਂ ਕਰਵਾਉਣੇ ਸੀ। ਉਹ ਬੰਦੇ ਨੂੰ ਟਰੇਸ ਕਰਕੇ ਉਹਦੇ ਪੈਸੇ ਉਹਨੂੰ ਕੁੜੀ ਨੂੰ ਦਵਾਤੇ। ਚਲੋ ਉਹਨਾਂ ਦੇ ਦੁਬਾਰਾ ਰੀਸਟੇਟ ਵੀ ਹੋ ਗਈ ਉਹ। ਤੇ ਇਹਦੇ ਨਾਲ ਨਾਲ ਜਿਹੜੇ ਸਕੂਲ ਦੇ ਬੱਚੇ, ਦੋ ਤਿੰਨ ਸਕੂਲ, ਮੈਂ ਨਾਮ ਨਹੀਂ ਲੈਂਦਾ ਉਹਨਾਂ ਦਾ, ਇਹੋ ਜਿਹੇ ਹੈਗੇ ਜਿਹੜੇ ਸਕੂਲ ਦੇ ਬੱਚੇ ਆਪਣੀ ਫਰਸਟ੍ਰੇਸ਼ਨ ਕੱਢਣ ਦੇ ਲਈ ਆਪਣੇ ਟੀਚਰਸ ਦੀ ਜਾਅਲੀ ਆਪਣੀਆਂ ਆਈਡੀਆਂ ਬਣਾ ਕੇ ਟੀਚਰਸ ਨੂੰ ਕੁਛ ਕਮੈਂਟਸ ਕਰਦੇ ਆ ਗਲਤ ਮਲਤ, ਤੇ ਉਹਦੇ ਨਾਲ ਉਹ ਵੀ ਬੰਦੇ ਟਰੇਸ ਕਰਾ ਕੇ, ਚਲੋ ਛੋਟੀ ਉਮਰ ਦੇ ਸੀ, ਇਸ ਕਰਕੇ ਟੀਚਰਸ ਨੇ ਵੀ ਉਹਨਾਂ ਨੂੰ ਮਾਫ ਕਰਤਾ, ਪਰ ਅਸੀਂ ਟਰੇਸ ਕਰਕੇ ਉਹਨਾਂ ਨੂੰ ਸੌਰੀ ਫੀਲ ਕਰਵਾ ਤਾ। ਉਹਨਾਂ ਦੇ ਪੇਰੈਂਟਸ ਨੇ ਵੀ ਟੀਚਰ ਤੋਂ ਮਾਫੀ ਮੰਗ ਲਈ ਵੀ ਸਾਡੇ ਬੱਚੇ ਨੇ ਗਲਤੀ ਕੀਤੀ ਆ। ਇਹਦੇ ਨਾਲ ਨਾਲ ਇੱਕ ਹੋਰ ਹੈਗੇ ਜਿਹੜੇ ਅੱਜ ਕੱਲ੍ਹ ਦੇ ਬੱਚੇ ਹੈਗੇ, ਟੀਨੇਜਰਸ ਹੈਗੇ ਆ, ਜਾਂ ਜੇ ਕਿਸੇ ਲੜਕੀ ਨਾਲ ਕੋਈ ਗੱਲਬਾਤ ਹੋ ਗਈ, ਜੇ ਉਹਦੀ ਬ੍ਰੇਕਅਪ ਹੋ ਗਿਆ ਤੇ ਉਹਦੀਆਂ ਫੋਟੋਆਂ ਪਾ ਕੇ ਉਹਨੂੰ ਬਲੈਕਮੇਲ ਕਰਦੇ ਆ ਕਿਸੇ ਤਰੀਕੇ ਦੇ ਨਾਲ ਕੁਛ, ਉਹਨਾਂ ਦਾ ਵੀ ਇਸ ਤਰ੍ਹਾਂ ਦੇ ਕੇਸ ਅਸੀਂ ਤਿੰਨ ਚਾਰ ਟਰੇਸ ਕੀਤੇ ਆ। ਸਭ ਤੋਂ ਇੰਟਰਸਟਿੰਗ ਕੇਸ ਸਾਡਾ ਉਹ ਸੀ ਆ ਕਿ ਬੰਦਿਆਂ ਨੇ ਆਪਣੇ ਮਰੇ ਹੋਏ ਦੋਸਤ ਦੀ ਆਈਡੀ ਚਲਾ ਕੇ ਲੜਕੀ ਨੂੰ ਬਲੈਕਮੇਲ ਕਰਨ ਡਿਆ ਸੀ। ਲੇਕਿਨ ਉਹਦੇ 'ਚ ਚੱਕਰ ਇਹ ਹੈ ਕਿ ਚਲੋ ਕੰਪਲੇਂਟੈਂਟ ਫਿਰ ਸਟੈਂਡ ਨਹੀਂ ਕਰਦੇ ਵੀ ਨਹੀਂ ਜੀ, ਅਸੀਂ ਕੋਰਟ 'ਚ ਨਹੀਂ ਜਾਣਾ, ਤੁਸੀਂ ਸਾਡੇ ਜੇ ਸੌਰੀ ਫੀਲ ਕਰ ਲੈਂਦੇ ਆ ਤਾਂ ਸਾਡਾ ਨਿਬੇੜ ਦਿਓ। ਤੇ ਇਹਦੇ ਨਾਲ ਨਾਲ ਲੋਕਾਂ ਦੇ ਜਿਹੜੇ ਮੋਬਾਈਲ ਫੋਨ ਗਵਾਚੇ ਸੀਗੇ, ਉਹ ਫੋਨ ਕਰੀਬ ਕਰੀਬ 160 ਫੋਨ ਸੀਗੇ, ਅਸੀਂ ਉਹ ਫੋਨ ਟਰੇਸ ਕਰਕੇ ਉਹਨਾਂ ਲੋਕਾਂ ਨੂੰ ਵਾਪਸ ਕਰਤੇ ਆ।
ਸਰ, ਸਾਈਬਰ ਠੱਗੀ ਦੇ ਕਿੰਨੇ ਮਾਮਲੇ ਨੇ ਔਰ ਕਿੰਨੀ ਰਿਕਵਰੀ ਹੋਈ ਹੈ ਸਰ?
ਸਾਈਬਰ ਠੱਗੀ ਦੇ ਮਾਮਲੇ ਸਾਡੇ ਕੋਲ ਪਰਚੇ ਵੀ ਦਰਜ ਆ, ਉਹ ਇਨਵੈਸਟੀਗੇਸ਼ਨ ਹੈ। ਮਤਲਬ ਅਸੀਂ ਉਹ ਜਿਹੜੀਆਂ ਮੋਟੀਆਂ ਅਮਾਊਂਟਸ ਦੇ ਹੈਗੀਆਂ ਆ, ਉਹ ਅਕਾਊਂਟ ਅਸੀਂ ਟਰੇਸ ਕਰ ਲਏ ਆ। ਜਲਦੀ ਅਸੀਂ ਅਦਰ ਸਟੇਟ ਦੇ ਵਿੱਚ ਜਿੱਥੇ ਜਿੱਥੇ ਉਹ ਪੈਸੇ ਗਏ ਆ, ਉੱਥੇ ਜਾ ਕੇ ਉਹਨਾਂ ਬੰਦਿਆਂ ਨੂੰ ਟਰੇਸ ਕਰ ਲਾਂਗੇ।
ਜਿਹੜੇ ਸੋਲਵ ਹੋਏ ਸਰ?
ਹਾਂਜੀ।
ਸਰ, ਦੋਸ਼ੀਆਂ ਦੇ ਖਿਲਾਫ ਵੀ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, 9 ਕੇਸ ਹੋਏ। ਬਿਲਕੁਲ ਬਿਲਕੁਲ ਜੀ, ਦੋਸ਼ੀਆਂ ਦੇ ਖਿਲਾਫ ਜਿਹੜੇ ਆ ਪਰਚਾ ਦਰਜ ਕਰਤੇ ਆ। 9 ਕੇਸ ਹੈਗੇ ਜਿਹੜੇ ਮੋਟੀ ਅਮਾਉਂਟ ਹੈਗੀ ਆ, ਜਿਨ੍ਹਾਂ ਦੇ ਵਿੱਚ ਹੈਗੇ ਆ ਦੋਸ਼ੀ, ਉਹ ਉਹਨਾਂ ਦੇ ਅਕਾਊਂਟ ਟਰੇਸ ਕਰ ਲਏ ਆ।
ਸਰ, ਇੱਕ ਲਗਾਤਾਰ ਹੀ ਸੋਸ਼ਲ ਮੀਡੀਆ ਤੇ ਲਿੰਕ ਵੀ ਚੱਲ ਰਹੇ ਹੈਗੇ ਆ, ਮੈਸੇਜ ਵੀ ਦਿੱਤੇ ਜਾ ਰਹੇ ਆ, ਉਹਦੇ ਬਾਰੇ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਬਸ ਇੱਕ ਹੀ ਗੱਲ ਹੈ ਜੀ, ਜੇਕਰ ਤੁਹਾਡੇ ਕੋਲ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ, ਗਲਤੀ ਹੋ ਜਾਂਦੀ ਆ, ਕੋਈ ਤੁਹਾਡੀ ਅਮਾਉਂਟ ਦੇ ਤੁਸੀਂ ਕਿਸੇ ਨੂੰ ਟਰਾਂਸਫਰ ਕਰ ਵੀ ਦਿੰਦੇ ਹੋ, ਤੇ ਇਮੀਡੀਏਟਲੀ ਤੁਸੀਂ 1930 ਤੇ ਕੰਪਲੇਂਟ ਜ਼ਰੂਰ ਕਰ ਦਿਓ, ਤਾਂ ਕਿ ਜੇ ਕੋਈ ਅਮਾਉਂਟ ਤੁਹਾਡੀ ਅੱਗੇ ਕਿਸੇ ਟਰਾਂਸਫਰ ਹੋਣ ਦੀ ਬਜਾਏ ਉੱਥੇ ਹੀ ਸਟਾਪ ਹੋ ਜਾਵੇ ਤੇ ਉਹ ਜਲਦੀ ਅਸੀਂ ਫਿਰ ਰਿਲੀਜ਼ ਕਰਵਾ ਦਿੰਦੇ ਕੋਰਟ ਆਰਡਰ ਦੇ ਨਾਲ ਜੀ।
ਸਰ, ਕੋਈ ਇੱਕ ਪੋਰਟਲ ਵੀ ਬਣਿਆ ਕੋਈ?
1930 ਦਾ ਪੋਰਟਲ NCPRP ਹੈਗਾ, ਉਹਦੇ ਦੇ ਨਾਲ ਹੀ ਇਹ ਜਿਹੜਾ ਰਿਲੇਟਡ ਆ। ਉਹ ਸਿੰਪਲ ਭਾਸ਼ਾ 'ਚ ਆਪਾਂ ਕਹਿ ਦਈਏ ਕਿ 1930 ਤੇ ਕੰਪਲੇਂਟ ਕਰ ਦਿਓ, ਉਸੇ ਟਾਈਮ ਫੋਨ ਮਿਲਾ ਕੇ ਆਪਣਾ ਦੱਸ ਦਿਓ। ਬਹੁਤ ਸਾਰੇ ਲੋਕ ਇੱਦਾਂ ਦੇ ਵੀ ਆ ਜਿਹੜੇ ਕੰਪਲੇਂਟ ਨਹੀਂ ਕਰਦੇ, ਸਿੱਧੇ ਹੀ ਸਾਡੇ ਕੋਲ ਆ ਜਾਂਦੇ ਜੀ, 2 ਘੰਟੇ ਪਹਿਲਾਂ ਸਾਡੇ ਪੈਸੇ ਚਲੇ ਗਏ ਆ ਜੀ, ਤੇ ਉਹ ਅਸੀਂ ਫਿਰ ਨਹੀਂ ਤਾਂ ਫਰੀਜ਼ ਕਰ ਦਿੰਦੇ ਆ, ਇੱਥੋਂ ਕਰਵਾ ਦਿੰਦੇ ਆ ਜੀ।
ਜਿਨ੍ਹਾਂ ਨੇ ਹੁਣ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ PTA news channel ਨੂੰ ਸਬਸਕ੍ਰਾਈਬ ਕਰੋ।
ਤਾਂ ਜੋ ਅਸੀਂ ਹਰ ਲੇਟੈਸਟ ਅਪਡੇਟ ਤੁਹਾਡੇ ਤੱਕ ਪਹੁੰਚਾ ਸਕੀਏ। ਧੰਨਵਾਦ।